ਗੁਰੂ ਸਵਾਰਿਓ, ਗੁਰੂ ਪਿਆਰਿਓ, ਆਓ ਗੁਰੂ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ gurutegbahader ਪਾਤਸ਼ਾਹ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਵਰਾ ਸ਼ਤਾਬਦੀ ਨੂੰ ਮਨਾਉਂਦਿਆਂ ਗੁਰੂ ਚਰਨਾਂ ਦੇ ਵਿੱਚ ਆਪਣੀ ਛੋਟੀ ਜਿਹੀ ਭੇਟ, ਲਗਾਤਾਰ ਗੁਰੂ ਸਾਹਿਬ ਜੀ ਦੇ ਪਾਵਨ ਸ਼ਬਦਾਂ ਦੀ ਲੜੀਵਾਰ ਵਿਚਾਰ ਇੰਜ ਸਰਵਣ ਕਰਨਾ ਜੀਓ। ਰਾਮਕਲੀ ਮਹੱਲਾ ਨੌਵਾਂ। ਰਾਮਕਲੀ ਰਾਗ ਅੰਦਰ ਨੌਵੇਂ ਪਾਤਸ਼ਾਹ ਸ੍ਰਿਸ਼ਟੀ ਕੀ ਚਾਦਰ gurutegbahader ਜੀ ਬਖਸ਼ਿਸ਼ ਕਰ ਰਹੇ ਹਨ। ਪ੍ਰਾਣੀ ਨਾਰਾਇਣ ਸੁਧ ਲੇਹ। ਹੇ ਪ੍ਰਾਣੀ, ਜਿੱਥੇ ਦੁਨੀਆ ਦੇ ਵਿੱਚ ਤੂੰ ਹਰ ਤਰ੍ਹਾਂ ਦਾ ਗਿਆਨ ਪ੍ਰਾਪਤ ਕਰ ਰਿਹਾ ਹੈ, ਹਰ ਇੱਕ ਪਾਸੇ ਤੂੰ ਪਰਮਾਤਮਾ ਦੇ ਦਰ ਨੂੰ ਛੱਡ ਕੇ ਬਾਕੀ ਸਾਰੇ ਥਾਵਾਂ ਤੇ ਭਟਕ ਰਿਹਾ ਹੈ ਨਾ, ਤੂੰ ਕੁਝ ਗਿਆਨ ਇਸ ਦਰ ਦਾ ਵੀ ਲੈ ਲਾ, ਪਰਮਾਤਮਾ ਦੇ ਦਰ ਦਾ ਨਾਮ ਦਾ ਵੀ ਗਿਆਨ ਕੁਝ ਲੈ। ਛਿਨ ਛਿਨ ਔਦ ਘਟੈ ਨਿਸਵਾਸਰ, ਬਿਰਥਾ ਜਾਤ ਹੈ। ਖਿਣ ਖਿਣ ਕਰਕੇ ਤੇਰੀ ਉਮਰ ਜਿਹੜੀ ਉਹ ਘਟਦੀ ਜਾ ਰਹੀ ਹੈ। ਦਿਨ ਰਾਤ ਇਹ ਤੇਰੀ ਉਮਰ, ਦਿਨ ਤੇ ਰਾਤ ਰੂਪੀ ਚੂਹੇ ਤੇਰੀ ਉਮਰ ਦੇ ਰੱਸੇ ਨੂੰ ਕੱਟ ਰਹੇ ਹਨ। ਇਸ ਕਰਕੇ ਤੇਰੀ ਇਹ ਜਿਹੜੀ ਦੇਹੀ, ਮਨੁੱਖਾ ਦੇਹੀ ਤੈਨੂੰ ਮਿਲੀ ਸੀ, ਮਨੁੱਖਾ ਜਨਮ ਮਿਲਿਆ ਸੀ, ਇਹ ਬਿਰਥਾ ਜਾ ਰਿਹਾ ਹੈ। ਰਹਾਉ। ਵਿਸ਼ਰਾਮ ਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰ ਰਹੇ ਹਨ। ਤਰਨ ਆਪੋ ਵਿਖਿਅਨ ਸਿਉ ਖੋਇਓ, ਬਾਲਪਣ ਅਗਿਆਨਾ। ਜਿਹੜੀ ਜਵਾਨੀ ਸੀ ਤੂੰ ਉਹ ਵਿਸ਼ੇ ਵਿਕਾਰਾਂ ਦੇ ਵਿੱਚ ਗਵਾ ਦਿੱਤੀ, ਕਿਉਂਕਿ ਜੋਸ਼ ਬੜਾ ਸੀ। ਇਸ ਜੋਸ਼ ਦੇ ਵਿੱਚ ਤੇਰੇ ਤੇ ਕਾਮ ਦਾ, ਕ੍ਰੋਧ ਦਾ, ਧਨ ਦੌਲਤ ਦਾ ਬੜਾ ਨਸ਼ਾ ਸੀ। ਸਤਿਗੁਰੂ ਕਹਿੰਦੇ ਤਰਨ ਆਪੋ, ਜਵਾਨੀ ਨੂੰ ਤੂੰ ਵਿਸ਼ਿਆਂ ਦੇ ਵਿੱਚ ਖੋ ਦਿੱਤਾ। ਬਾਲਪਨ ਅਗਿਆਨਾ, ਤੇ ਜਿਹੜਾ ਤੇਰਾ ਬਚਪਨ ਸੀ ਉਹ ਅਗਿਆਨਤਾ ਦੇ ਵਿੱਚ, ਬੇਸਮਝੀ ਦੇ ਵਿੱਚ ਚਲਾ ਗਿਆ। ਦੋਨੋਂ ਅਵਸਥਾ ਤੇਰੇ ਹੱਥੋਂ ਚਲੀਆਂ ਗਈਆਂ। ਬਿਰਧ ਭਇਓ ਅਜਹੂ ਨਹੀਂ ਸਮਝੈ, ਕੌਣ ਕੁਮਤ ਰੁਝਾਨਾ। ਹੁਣ ਤੇਰੇ ਧੌਲੇ ਆਉਣੇ ਸ਼ੁਰੂ ਹੋ ਗਏ ਨੇ, ਤੂੰ ਬਿਰਧ ਅਵਸਥਾ ਵਾਲੇ ਪਾਸੇ ਆ ਗਿਆ ਹੈ, ਬਿਰਧ ਪੈ ਗਿਆ ਤੂੰ। ਹੁਣ ਇਸ ਬੁਢਾਪੇ ਦੇ ਵਿੱਚ ਆ ਕੇ ਹਜੇ ਵੀ ਨਹੀਂ ਸਮਝਦਾ ਤੂੰ ਇਹੋ ਜਿਹੀ ਕਿਹੜੀ ਕੁਮੱਤ ਲੈ ਕੇ, ਭੈੜੀ ਮੱਤ ਲੈ ਕੇ ਬੈਠਾ ਹੈ, ਕਿਹੜੀ ਭੈੜੀ ਮੱਤ ਦੇ ਵਿੱਚ ਉਲਝਿਆ ਪਿਆ ਹੈ ਕਿ ਤੇਰਾ ਮਨ ਬੁਢੇਪੇ ਦੇ ਵਿੱਚ ਆ ਕੇ ਵੀ, ਬਜ਼ੁਰਗੀ ਦੇ ਵਿੱਚ ਆ ਕੇ ਵੀ ਪਰਮਾਤਮਾ ਦੇ ਨਾਮ ਵੱਲ, ਸੱਚੇ ਰਾਹ ਵੱਲ ਨਹੀਂ ਤੁਰਦਾ। ਮਾਨਸ ਜਨਮ ਦਿਓ ਜਿਹ ਠਾਕੁਰ, ਸੋ ਤੈਂ ਕਿਉ ਬਿਸਰਾਇਓ। ਜਿਸ ਮਾਲਕ ਨੇ, ਜਿਸ ਠਾਕੁਰ ਨੇ, ਜਿਸ ਪਰਮਾਤਮਾ ਨੇ ਤੈਨੂੰ ਮਨੁੱਖਾ ਦੇਹੀ ਬਖਸ਼ਿਸ਼ ਕੀਤੀ ਸੀ, ਜਿਹਨੇ ਤੈਨੂੰ ਕਦੇ ਕੀੜਿਆਂ ਪਤੰਗਾਂ ਦੇ ਵਿੱਚੋਂ, ਬਨਸਪਤੀਆਂ ਦੇ ਵਿੱਚੋਂ, ਪਸ਼ੂ ਪੰਛੀਆਂ ਦੇ ਵਿੱਚੋਂ ਕੱਢ ਕੇ ਤੈਨੂੰ ਇੰਨੀ ਸੁੰਦਰ ਕਾਇਆ, ਸਰਬ ਜੂਨਾਂ ਦੇ ਵਿੱਚੋਂ ਜਿਹੜੀ ਸੀ ਉਹ ਸਰਦਾਰੀ ਵਾਲੀ ਜੂਨ ਬਖਸ਼ਿਸ਼ ਕੀਤੀ, ਮਨੁੱਖ ਤੈਨੂੰ ਬਣਾ ਦਿੱਤਾ, ਉਹਨੂੰ ਕਿਉਂ ਤੂੰ ਵਿਸਾਰ ਦਿੱਤਾ? ਇਹ ਭਾਈ ਗੱਲ ਸਮਝ ਤੋਂ ਬਾਹਰ ਹੈ। ਮੁਕਤ ਹੋਤ ਨਰ ਜਾਂ ਕੈ ਸਿਮਰੈ, ਨਿਮਖ ਨ ਤਾਂ ਕੋ ਗਾਇਓ। ਜਿਹਦੇ ਸਿਮਰਨ ਦੇ ਨਾਲ ਮਨੁੱਖ ਸਦਾ ਲਈ ਮੁਕਤ ਹੋ ਜਾਂਦਾ ਹੈ, ਭਾਵ ਚੁਰਾਸੀ ਦੇ ਆਵਾਗਮਨ ਦੇ ਵਿੱਚੋਂ ਬਾਹਰ ਹੋ ਜਾਂਦਾ ਹੈ। ਤੂੰ ਅਜੇ ਤੱਕ ਬੁਢੇਪੇ ਤੱਕ ਪਹੁੰਚਦਿਆਂ ਪਹੁੰਚਦਿਆਂ ਇੰਨੀ ਉਮਰ ਗਵਾ ਲਈ, ਇੰਨਾ ਸਮਾਂ ਗਵਾ ਲਿਆ, ਤੂੰ ਇੱਕ ਨਿਮਖ ਵੀ ਬੈਠ ਕੇ ਉਸ ਦਾ ਸਿਮਰਨ ਨਹੀਂ ਕੀਤਾ। ਮਾਇਆ ਕੋ ਮਦ ਕਹਾਂ ਕਰਤ ਹੈ, ਸੰਗ ਨ ਕਾਹੂ ਜਾਈ। ਇਹ ਮਾਇਆ ਦਾ ਨਸ਼ਾ ਕਾਹਦੇ ਵਾਸਤੇ ਆਪਣੇ ਸਿਰ ਤੇ ਚੜ੍ਹਾਇਆ ਹੋਇਆ ਭਾਈ? ਹਰ ਵੇਲੇ ਤੇਰੇ ਅੰਦਰ ਇਹ ਮਾਇਆ ਦਾ, ਧਨ ਦੌਲਤ ਦਾ, ਪਦਵੀਆਂ ਦਾ, ਅਹੁਦਿਆਂ ਦਾ, ਆਪਣੀ ਸ਼ਕਤੀ ਦਾ ਇਹ ਹੰਕਾਰ ਚੜ੍ਹਿਆ ਰਹਿੰਦਾ ਹੈ। ਪਰ ਯਾਦ ਰੱਖੀਂ, ਇਹ ਕੁਝ ਵੀ ਤੇਰੇ ਨਾਲ ਨਹੀਂ ਜਾਣਾ। ਮਾਇਆ ਦਾ ਜਿਹੜਾ ਇਹ ਝੂਠਾ ਨਸ਼ਾ ਹੈ ਨਾ, ਜ਼ੋਰ ਦਾ ਜਿਹੜਾ ਝੂਠਾ ਨਸ਼ਾ ਹੈ, ਇਹਨੇ ਇਹਨਾਂ ਦੇ ਵਿੱਚੋਂ ਕਿਸੇ ਵੀ ਚੀਜ਼ ਨੇ ਤੇਰੇ ਨਾਲ ਨਹੀਂ ਜਾਣਾ। ਨਾਨਕ ਕਹਿਤ ਚੇਤ ਚਿੰਤਾਮਨ, ਹੋਏ ਹੈ ਅੰਤ ਸਹਾਈ। ਅਖੀਰ ਦੇ ਵਿੱਚ ਪਦੇ 'ਚ ਸਤਿਗੁਰੂ ਜੀ ਕਹਿੰਦੇ ਨੇ, ਹੇ ਭਾਈ, ਜੇਕਰ ਕੋਈ ਚੇਤੇ ਰੱਖਣ ਵਾਲੀ ਚੀਜ਼ ਹੈ ਤੇ ਉਹ ਕੇਵਲ ਪਰਮਾਤਮਾ ਵਾਹਿਗੁਰੂ ਹੈ, ਜਿਹੜਾ ਚਿੰਤਾਮਣ ਹੈ, ਜਿਹੜਾ ਚਿੰਤਾ ਨੂੰ ਦੂਰ ਕਰਨ ਵਾਲਾ ਹੈ। ਜੇਕਰ ਤੂੰ ਹਮੇਸ਼ਾ ਮਾਇਆ ਨੂੰ ਚੇਤੇ ਕਰਦਾ ਰਹੇਗਾ, ਮਾਇਆ ਵਿੱਚ ਉਲਝਿਆ ਰਹੇਗਾ, ਇਹ ਮਾਇਆ ਦੇ ਖਲ ਜਗਣ ਵਿੱਚ ਉਲਝ ਕੇ ਹੀ ਤੂੰ ਮਰ ਜਾਏਗਾ ਤੇ ਆਵਾਗਮਨ ਦੇ ਵਿੱਚ ਪੈ ਕੇ ਫਿਰ ਪਤਾ ਨਹੀਂ ਕਦੋਂ ਤੈਨੂੰ ਫਿਰ ਇਹ ਮਨੁੱਖਾ ਜਨਮ ਮਿਲੇਗਾ ਤੇ ਇਹ ਮਨੁੱਖਾ ਜਨਮ ਪ੍ਰਾਪਤ ਕਰਕੇ ਹੀ ਤੇਰੀ ਗਤੀ ਹੋਣੀ ਹੈ, ਕਿਉਂਕਿ ਕਿਸੇ ਵੀ ਹੋਰ ਰੂਪ ਦੇ ਵਿੱਚ, ਕਿਸੇ ਹੋਰ ਜੋਨੀ ਦੇ ਵਿੱਚ ਮੁਕਤੀ ਦਾ ਦੁਆਰ ਨਹੀਂ ਲੱਭਦਾ। ਸਤਿਗੁਰੂ ਜੀ ਤਾਂ ਇੱਥੋਂ ਤੱਕ ਕਹਿੰਦੇ ਨੇ, ਭਾਈ ਜਿਹੜੀ ਅਸੀਂ ਦੇਵ ਲੋਕ ਨੂੰ ਪੂਜਦੇ ਹਾਂ ਨਾ, ਉਹ ਦੇਵਤੇ ਵੀ ਤਰਸਦੇ ਨੇ ਕਿ ਕਦੇ ਸਾਨੂੰ ਮਨੁੱਖਾ ਦੇਹੀ ਮਿਲ ਜਾਵੇ, ਅਸੀਂ ਵੀ ਕਿਤੇ ਮਨੁੱਖਾ ਦੇਹੀ ਦੇ ਵਿੱਚ ਆਪਣਾ ਜੀਵਨ ਸਫਲਾ ਕਰਕੇ ਉਹ ਸਦਗਤੀ ਨੂੰ ਪ੍ਰਾਪਤ ਕਰ ਸਕੀਏ। ਸੋ ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਭਾਈ ਹੁਣ ਤੇਰਾ ਮੌਕਾ ਹੈ। ਨਾਨਕ ਕਹਿਤ ਚੇਤ ਚਿੰਤਾਮਣ। ਸਤਿਗੁਰੂ ਨਾਨਕ ਪਾਤਸ਼ਾਹ ਨੌਵੇਂ ਗੁਰੂ ਜੀ ਕਹਿ ਰਹੇ ਨੇ, ਹੇ ਭਾਈ ਉਹ ਚਿੰਤਾਮਣੀ ਨੂੰ ਚੇਤ, ਉਸ ਚਿੰਤਾਮਣ ਭਾਵ ਜਿਹੜਾ ਸਾਰੀਆਂ ਚਿੰਤਾਵਾਂ ਦੂਰ ਕਰਨ ਵਾਲਾ ਹੈ, ਉਸ ਨੂੰ ਯਾਦ ਰੱਖ। ਹੋਏ ਹੈ ਅੰਤ ਸਹਾਈ, ਜਿਹਨੇ ਤੇਰਾ ਅੰਤ ਸਮੇਂ ਸਹਾਈ ਹੋਣਾ ਹੈ।
ਸੋ ਗੁਰੂ ਸਾਹਿਬ ਕਿਰਪਾ ਕਰਨ, ਗੁਰੂ ਸਾਹਿਬ ਜੀ ਦੀਆਂ ਪਾਵਨ ਵਿਚਾਰਾਂ ਸਾਡੇ ਹਿਰਦੇ ਤੇ ਵਸ ਜਾਣ। ਅਸੀਂ ਵੀ ਉਸ ਚਿੰਤਾਮਨ ਨੂੰ ਚੇਤੇ ਕਰਦੇ ਆਪਣੀਆਂ ਚਿੰਤਾਵਾਂ ਉਸ ਪਰਮਾਤਮਾ ਦੇ ਚਰਨਾਂ ਵਿੱਚ ਰੱਖ ਕੇ ਆਪ ਨਿਰਭਉ ਨਿਰਵੈਰ ਹੋ ਜਾਈਏ। ਇੰਨੀਆਂ ਬੇਨਤੀਆਂ ਪ੍ਰਵਾਨ ਹੋਈਆਂ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।